ਅਤਿ ਹੀ ਨਿਰਖ ਪ੍ਰੇਮ ਪਾਰਸ ਕੋ, ਚਿਤ ਕੀ ਬਿਰਥਾ ਪਛਾਨੀ।
ਅਤਿ ਹੀ ਨਿਰਖ ਪ੍ਰੇਮ ਪਾਰਸ ਕੋ, ਜਿਹਦੇ ਅੰਦਰ ਪ੍ਰੇਮ ਹੈ ਉਹਨੂੰ ਪਤਾ ਹੁੰਦਾ ਵੀ ਇਹਦੇ ਅੰਦਰ ਪ੍ਰੇਮ ਹੈ, ਇਹ ਮੇਰੇ ਨੇੜੇ ਕਿਉਂ ਆਇਆ, ਕਿਉਂ ਆਇਆ, ਇਹਨਾਂ ਤਾਂ ਸਾਰਿਆਂ ਨੂੰ ਪਤਾ ਹੁੰਦਾ, ਨਿਆਣੇ ਵੀ ਜਾਣਦੇ ਨੇ। ਅਤਿ ਨਿਰਖ ਪ੍ਰੇਮ ਪਾਰਸ ਕੋ, ਪ੍ਰੇਮ ਨੂੰ ਪਛਾਣ ਕੇ ਹੀ ਉੱਥੇ ਰਸ ਪਾਉਂਦੇ।
ਪਾਰਸ ਨਾਲ ਪਾਰਸ ਕੋ, ਚਿਤ ਕੀ ਬਿਰਥਾ ਪਛਾਨੀ।
ਚਿੱਤ ਦੀ ਬਿਰਛਾ, ਜੇ ਚਿੱਤ 'ਚ ਉਹਦੇ ਪ੍ਰੇਮ ਹੈ ਵੀ ਕਹਿੰਦਾ ਨਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ। ਜੇ ਗਾਹਕ ਹੀ ਨਹੀਂ ਹੈ, ਜਿੰਨੀ ਕੁ ਚੀਜ਼ ਦਾ ਗਾਹਕ ਹੈ ਉਨੀ ਕੁ ਚੀਜ਼ ਉਹਨੂੰ ਦੱਸੋ, ਉਸੇ ਸਟੈਂਡਰਡ ਦੀ ਗੱਲ ਕਰੀ ਜਾਂਦੀ ਹੈ ਜਿੰਨੀ ਸਟੈਂਡਰਡ ਦਾ ਉਹ ਗਾਹਕ ਹੋਵੇ। ਜੇ ਉਹਦੇ ਕੰਮ, ਜੇ ਉਹਦੇ ਪੱਲੇ ਹੀ ਨਹੀਂ ਪੈਣਾ ਕੁਛ, ਜਿਹੜੀ ਆਪਾਂ ਗੱਲ ਕਹਿ ਦਿੱਤੀ, ਫਿਰ ਉਹਨੂੰ ਕਹਿਣ ਦਾ ਵੀ ਕੀ ਫਾਇਦਾ। ਆਹ ਕਹਿਣ ਮਤਲਬ ਹੈ ਵੀ ਜਿਹੇ ਜਿਹਾ ਜਿੰਨੀ ਕੁ ਅਵਸਥਾ ਵਾਲਾ ਬੰਦਾ ਹੁੰਦਾ ਉਹਦੀ ਅਵਸਥਾ ਨੂੰ ਪਛਾਣ ਕੇ ਉਹਨੂੰ ਉਹੀ ਜਿਹੀ ਉਹੀ ਗੱਲ ਕਰ ਦਿੰਦੇ ਨੇ, ਉਨੀ ਕੁ ਉਹਨਾਂ ਕੁ ਬੋਝ ਦਿੰਦੇ ਨੇ ਵੀ ਜਿੰਨਾ ਕੁ ਬੋਝ ਉਹ ਚੱਕ ਸਕੇ। ਹੁਣ ਆਖਰੀ ਗੱਲ ਨਾਮ ਦੀ ਤੁਰੀਆ ਪਦ ਦੀ ਪਹਿਲੀ ਸਟੇਜ ਵਾਲੇ ਆਦਮੀ ਨੂੰ ਕੀ ਸਮਝਾਉਂਗੇ, ਕੀ ਉਹ ਸਮਝ ਲੂ? ਉਹਨੂੰ ਡਿਸਹਾਰਟਡ ਕਰਕੇ ਭੇਜਣ ਦੀ ਲੋੜ ਨਹੀਂ ਹੈ। ਇਹ ਨਹੀਂ ਹੈ ਵੀ ਮੇਰੀ ਗੱਲ ਕੋਈ ਸਮਝੇ ਹੀ ਨਾ, ਮੇਰਾ ਭੇਦ। ਉਹਨੂੰ ਦੇ ਦਿਓ ਜਿੰਨਾ ਕੁ ਲੈ ਸਕਦਾ ਉਨਾ ਕੁ ਤਾਂ ਦੇ ਦਿਓ। ਕੁਛ ਤਾਂ ਉਹ ਕਹੇ ਵੀ ਹਾਂ ਮੈਨੂੰ ਕੁਛ ਤਾਂ ਉਹਨੂੰ ਸੰਤੁਸ਼ਟੀ ਹੋਵੇ। ਇਸ ਕਰਕੇ ਆਹ ਗੱਲ ਕਹਿ ਰਹੇ ਨੇ ਉਹ ਅਸਲ ਦੇ ਵਿੱਚ ਵੀ ਉਹਦੀ ਰੁਚੀ, ਉਹਦੇ ਜਿੰਨਾ ਕੁ ਉਹਦਾ, ਕਿਉਂਕਿ ਪਹਿਲੀ ਸਟੇਜ ਸਾਰਿਆਂ ਦਾ ਪ੍ਰੇਮ ਤਾਂ ਪੂਰਾ ਹੁੰਦਾ ਨਹੀਂ, ਮਾਇਆ ਦਾ ਵੀ ਮੋਹ ਹੁੰਦਾ ਨਾ। ਜਿੰਨਾ ਚਿਰ ਮਾਇਆ ਦਾ ਮੋਹ ਹੈ ਪ੍ਰੇਮ ਹੋ ਜਾਈਏ। ਉਹਨੂੰ ਮਾਇਆ ਦੇ ਵਿੱਚੋਂ ਹੀ ਥੋੜ੍ਹੀ ਬਹੁਤੀ ਗੱਲ ਸਮਝਾ ਦੇਣੀ, ਛੱਡਣ ਦੀ ਗੱਲ ਨਹੀਂ ਇੱਕਦਮ ਕਰ ਸਕਦੇ ਅਸੀਂ, ਸਮਝਾ ਸਕਦੇ ਉਹਨੂੰ ਵੀ ਭਾਈ ਇਹ ਤਾਂ ਸਾਰਾ ਸੰਸਾਰ ਹੈ, ਐਂ ਤਾਂ ਹੁਣ ਜੇ ਆਪਣੀ ਇੱਛਾ ਪੂਰੀ ਹੋਵੇ, ਇੱਛਾ ਪੂਰਕ ਸਰਬ ਸੁਖ ਦਾਤਾ, ਜੇ ਹੁਣ ਇਹਦੇ ਅਰਥ ਜਿਹੜੇ ਕਰੇ ਹੋਏ ਨੇ ਜੇ ਇਹ ਹੋਣ ਫਿਰ ਤਾਂ ਉੱਥੇ ਗੋਲਕ ਰੱਖਣ ਦੀ ਕੀ ਲੋੜ ਹੈ, ਤੇ ਕੀ ਲੋੜ ਹੈ? ਜੇ ਗੁਰਮੁਖ ਦੀ ਕਹਿੰਦੇ ਬਿਰਥੀ ਨਾ ਜਾਏ ਜਨ ਕੀ ਅਰਦਾਸ, ਤੁਸੀਂ ਅਰਦਾਸ ਕਰਕੇ ਇੱਥੇ ਹੀਰੇ ਜਵਾਹਰਾਤਾਂ ਦੀ ਆਪਣੇ ਬਾਰਿਸ਼ ਕਰਾਓ, ਲੋਕਾਂ ਨੂੰ ਦਿਓ, ਫਿਰ ਗੋਲਕਾਂ ਤੇ ਰੱਖੀਏ ਤੁਸੀਂ। ਉਹ ਅਰਥ ਕੀ ਕਰਦੇ ਹੋ, ਗੋਲਕਾਂ ਆਪ ਰੱਖੀ ਬੈਠੇ ਹੋ। ਇੱਥੋਂ ਮਿਲਦਾ ਹੈ, ਜੇ ਇੱਥੋਂ ਮਿਲਦਾ ਹੈ ਇੱਥੇ ਲੈਂਦੇ ਕਿਉਂ ਫਿਰ ਤੁਸੀਂ? ਦੋ ਇੱਥੋਂ, ਤੁਹਾਨੂੰ ਕਿਉਂ ਨਹੀਂ ਮਿਲਦਾ? ਤੁਹਾਨੂੰ ਮਿਲਦਾ ਜਨਤਾ ਤੋਂ, ਜਨਤਾ ਨੂੰ ਕਹਿੰਦੇ ਹੋ ਇੱਥੋਂ ਮਿਲਦਾ ਹੈ। ਫਰਾਡ ਨਹੀਂ ਤਾਂ ਹੋਰ ਕੀ ਹੈ।